ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. ਦਾਣਾ ਮੰਡੀ ਬੰਗਾ ਵਿਖੇ ਸਮੂਹ ਆੜ੍ਹਤੀਆਂ ਵੱਲੋਂ ਸੰਗਤ ਦੇ ਸਹਿਯੋਗ ਨਾਲ ਕਣਕ ਦੀ ਖਰੀਦ ਦੇ ਸੀਜ਼ਨ ਦੀ ਆਰੰਭਤਾ ਮੌਕੇ ਵਾਹਿਗੁਰੂ ਜੀ ਦਾ ਓਟ ਆਸਰਾ ਲੈਣ ਅਤੇ ਵਿਸਾਖੀ ਦੇ ਤਿਉਹਾਰ ਨੂੰ ਸਮਰਪਿਤ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਗਏ ਅਤੇ ਪਾਠ ਦੇ ਭੋਗ ਪਾਏ ਗਏ। ਉਪਰੰਤ ਰਾਗੀ ਜਥਾ ਭਾਈ ਗੁਰਪ੍ਰੀਤ ਸਿੰਘ ਦੇ ਕੀਰਤਨੀ ਜਥੇ ਵੱਲੋਂ ਗੁਰਬਾਣੀ ਦਾ ਰਸ ਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਮੰਤਰਮੁਗਧ ਕੀਤਾ। ਇਸ ਮੌਕੇ ਗੁਰੂ ਦੇ ਅਤੁੱਟ ਲੰਗਰ ਵਰਤਾਏ ਗਏ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਕਿਸਾਨਾਂ ਲਈ ਕੀ ਸੁਨੇਹਾ ਦਿੱਤਾ, ਉਹ ਵੀ ਸੁਣ ਲਓ।
ਕਿ ਫਸਲ ਚੰਗੇ ਤਰੀਕੇ ਨਾਲ ਚੱਕੀ ਜਾ ਸਕੇ। ਗੁਰੂ ਮਹਾਰਾਜ ਦਾ ਉਹ ਇੱਥੇ ਚਰਨ ਪਵਾਏ ਹੈ ਔਰ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਕੀਰਤਨ ਕੀਤਾ ਜਾ ਰਿਹਾ ਹੈ। ਔਰ ਅਸੀਂ ਸਾਰਿਆਂ ਨੇ ਅਰਦਾਸ ਬੇਨਤੀ ਇਹੀ ਕਰਨੀ ਹੈ ਕਿ ਜਿਹੜਾ ਇਹ ਸੀਜ਼ਨ ਹੈ, ਸੁੱਖੀ ਸਾਂਦੀ ਔਰ ਵਧੀਆ ਤਰੀਕੇ ਨਾਲ ਸੰਪੰਨ ਹੋ ਜਾਵੇ। ਵਾਹਿਗੁਰੂ। ਇਹ ਜਿਹੜੀਆਂ ਦਾਣਾ ਮੰਡੀਆਂ ਆ, ਇਹ ਬੜੇ ਪੁਰਾਣੇ ਸਮੇਂ ਤੋਂ ਸਥਾਪਿਤ ਕੀਤੀਆਂ ਗਈਆਂ। ਅਲੱਗ-ਅਲੱਗ ਸਮੇਂ ਦੇ ਵਿੱਚ ਪਹਿਲਾਂ ਅੰਦਰ ਸ਼ਹਿਰ 'ਚ ਹੁੰਦੀਆਂ ਸੀਗੀਆਂ, ਫਿਰ ਮੁਕੰਦਪੁਰ ਰੋਡ ਤੇ ਵੀ ਚੱਲਦੀਆਂ ਰਹੀਆਂ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਫਸਲ ਵਧੀ, ਇੱਥੇ ਆਈਆਂ। ਮਾਰਕੀਟ ਕਮੇਟੀ ਦੇ ਰਾਹੀਂ ਪ੍ਰਬੰਧ ਯੋਗ ਕਰਕੇ ਕਿਸਾਨਾਂ ਦੀ ਜਿਹੜੀ ਫਸਲ ਹੈ, ਉਹਨੂੰ ਵਧੀਆ ਤਰੀਕੇ ਨਾਲ ਚੱਕਣ ਲਈ ਜਿਹੜਾ ਸਰਕਾਰ ਦਾ ਹਮੇਸ਼ਾ ਉਪਰਾਲਾ ਰਿਹਾ ਹੈ। ਔਰ ਇਸ ਵਾਰੀ ਜਿਹੜੀ ਆ ਨਵੀਂ ਸਰਕਾਰ ਬਣੀ ਹੈ, ਜਿਹਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਕਿਹਾ ਜਾਂਦਾ ਹੈ, ਇਹਨਾਂ ਨੇ ਆ ਜਿਹੜਾ ਸੈਲੋ ਦਾ ਠੇਕਾ ਹੈਗਾ ਆ, ਕਈ ਜਗ੍ਹਾ ਪਾਸ ਕੀਤਾ ਹੈ ਔਰ ਕੁਝ punjab ਦੇ ਏਰੀਏ 'ਚ ਸੈਲੋ ਦੇ ਪ੍ਰਬੰਧ ਜਿਹੜੇ ਆ ਉਹ ਕਰਕੇ ਉਹਨਾਂ ਨੂੰ ਠੇਕੇ ਦੇਣ ਦਾ ਜਿਹੜਾ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਇਹਦੇ ਵਿੱਚ ਬੜਾ ਵੱਡਾ ਵਿਰੋਧ ਹੋਇਆ, punjab ਭਰ ਦੇ ਵਿੱਚ ਹੋਇਆ ਔਰ ਨਾਰਦਰਨ ਇੰਡੀਆ ਦੀਆਂ ਸਾਰੀਆਂ ਸਟੇਟਾਂ 'ਚ ਤਕਰੀਬਨ ਹੋਇਆ। ਕਿਸਾਨ ਵੀਰ ਪਹਿਲਾਂ ਹੀ ਆਲਰੇਡੀ ਜਿਹੜੇ ਆ ਬਾਰਡਰਾਂ ਤੇ ਬੈਠ ਕੇ ਪ੍ਰੋਟੈਸਟ ਕਰ ਰਹੇ ਆ ਔਰ ਇਹ ਬੜੀ ਮੰਦਭਾਗੀ ਗੱਲ ਹੈ। ਇੱਕ ਰਿਸ਼ਤਾ ਹੈ ਕਿਸਾਨਾਂ ਦਾ ਔਰ ਆੜ੍ਹਤੀਆਂ ਦਾ, ਇਹ ਬੜੇ ਲੰਬੇ ਸਮੇਂ ਤੋਂ ਇਹ ਜਿਹੜਾ ਰਿਸ਼ਤਾ ਚੱਲ ਰਿਹਾ ਹੈ ਔਰ ਜਦੋਂ ਵੀ ਕਿਸਾਨ ਨੂੰ ਲੋੜ ਹੁੰਦੀ ਹੈ, ਉਹ ਆੜ੍ਹਤੀਆਂ ਦੇ ਰਾਹੀਂ ਆਪਣਾ ਜਿਹੜਾ ਉਹ ਟਾਈਮ ਜਿਹੜਾ ਔਖਾ ਸੌਖਾ ਜਿਹੜਾ ਉਹਨਾਂ ਨਾਲ ਮਿਲ ਕੇ ਜਿਹੜਾ ਉਹ ਨਿਭਾਉਂਦਾ। ਸੋ ਮੈਂ ਇਹੀ ਬੇਨਤੀ ਕਰੂੰਗਾ punjab ਸਰਕਾਰ ਨੂੰ ਕਿ ਇਸ ਪੁਰਾਣੀ ਰਵਾਇਤ ਨੂੰ ਨਾ ਤੋੜ ਕੇ ਜਿਹੜਾ ਪੁਰਾਣਾ ਜਿਸ ਤਰ੍ਹਾਂ ਦਾ ਇਹ ਪ੍ਰਬੰਧ ਚੱਲ ਰਿਹਾ, ਉਹਨੂੰ ਚੱਲਣ ਦਿੱਤਾ ਜਾਵੇ ਔਰ ਜਿਹੜੇ ਵੱਡੇ ਘਰਾਣੇ ਹੈ, ਜਿਹੜੇ ਇਸ ਤੇ ਕਾਬੂ ਕਰਨਾ ਚਾਹੁੰਦੇ ਆ, ਅਡਾਨੀ ਅੰਬਾਨੀ ਪਰਿਵਾਰ ਜਿਹੜੇ ਆ, ਉਹ ਇਸ ਤੇ ਕਬਜ਼ਾ ਕਰਨਾ ਚਾਹੁੰਦੇ ਆ। ਇਹ ਸੈਂਟਰ ਸਰਕਾਰ ਦੀ ਵੀ ਇਹੀ ਸੋਚ ਹੈ ਔਰ ਭਗਵੰਤ ਮਾਨ ਜੀ, ਤੁਸੀਂ ਕਿਰਪਾ ਕਰਕੇ ਜਿਹੜੀ ਇਹ ਮੰਡੀ ਸਿਸਟਮ ਆ, ਉਹਨੂੰ ਲਾਗੂ ਰਹਿਣ ਦਿੱਤਾ ਜਾਵੇ। ਸੋ ਬੜੀ ਮਿਹਰਬਾਨੀ ਹੋਵੇਗੀ, ਧੰਨਵਾਦ। ਠੀਕ ਹੈ।
ਹਾਂਜੀ।
ਅੱਜ ਦਾਣਾ ਮੰਡੀ ਬੰਗਾ ਦੇ ਸੰਬੰਧਿਤ ਸਾਰੇ ਆੜ੍ਹਤੀਆਂ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ ਨਵੀਂ ਫਸਲ ਆਉਣ ਦੀ ਆਮਦ ਦੀ ਖੁਸ਼ੀ ਵਿੱਚ। ਨਵੀਂ ਫਸਲ ਆਉਣ ਨੂੰ ਬਿਲਕੁਲ ਤਿਆਰ ਹੈ।
ਇਸ ਤਰ੍ਹਾਂ ਦੇ ਮੰਡੀ 'ਚ ਪ੍ਰਬੰਧ ਕੀਤੇ ਆ ਜੀ?
ਕਿਸਾਨਾਂ ਦਾ ਪ੍ਰਬੰਧ ਸਰਕਾਰ ਵੱਲੋਂ ਬਾਰਦਾਨਾ ਭੇਜਿਆ ਗਿਆ ਆ, ਬਾਕੀ ਪ੍ਰਬੰਧ ਕਰ ਰਹੇ ਆ।
ਪਾਣੀ ਵਗੈਰਾ?
ਉਹ ਹਰ ਸਾਲ ਆਲਰੇਡੀ ਕੀਤਾ ਜਾਂਦਾ ਜੀ ਮਾਰਕੀਟ ਕਮੇਟੀ ਬੰਗਾ ਵੱਲੋਂ।
ਠੀਕ ਹੈ ਜੀ। ਤਾਂ ਸ਼ੁਰੂ ਹੋ ਗਏ ਖਰੀਦ ਜੀ?
ਨਹੀਂ, ਸ਼ੁਰੂ ਸਰਕਾਰ ਵੱਲੋਂ ਸ਼ੁਰੂ ਆ, ਪਰ ਕਣਕ ਕੋਈ ਨਹੀਂ ਆਈ ਅਜੇ।
ਕੋਈ ਨਹੀਂ ਆਈ।
ਕਣਕ 15 16 ਤਰੀਕ, 15 ਤਰੀਕ ਤੋਂ ਬਾਅਦ ਆਏਗੀ।
ਠੀਕ ਹੈ ਜੀ, thank you.
ਅਰਦਾਸ ਹੋਣ ਲੱਗੀ ਹੈ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਾਣਾ ਮੰਡੀ ਬੰਗਾ ਵਿੱਚ ਸਮੂਹ ਆੜ੍ਹਤੀਆਂ ਵੱਲੋਂ ਸੁਖਮਨੀ ਸਾਹਿਬ ਦਾ ਜਾਪ ਕਰਵਾਇਆ, ਉਪਰੰਤ ਭੋਗ ਪਾ ਕੇ ਲੰਗਰ ਲਗਾਇਆ ਤਾਂ ਕਿ ਜੋ ਸੀਜ਼ਨ ਕਣਕ ਦਾ ਸ਼ੁਰੂ ਹੋਣ ਵਾਲਾ ਤੇ ਉਹ ਚੰਗੀ ਤਰ੍ਹਾਂ ਨੇਪਰੇ ਚੜ੍ਹੇ। ਸਾਰੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਤੇ ਆੜ੍ਹਤੀਆਂ ਨੂੰ ਅਸੀਂ ਇੱਕ ਅਪੀਲ ਕੀਤੀ ਹੈ ਕਿ ਉਹ ਜਿਹੜੇ ਜ਼ਿਮੀਂਦਾਰ ਆ ਉਹ ਸੁੱਕਾ ਮਾਲ ਲੈ ਕੇ ਆਉਣ ਤੇ ਆੜ੍ਹਤੀਏ ਵੀ ਉਹ ਸੁੱਕਾ ਮਾਲ ਭਰਨ। ਜ਼ਿਮੀਂਦਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੋ ਵੀ ਹੁਣ ਕਣਕ ਥੋੜ੍ਹੀ ਲੇਟ ਹੋ ਗਈ ਪਿਛਲੇ ਸੀਜ਼ਨ ਨਾਲੋਂ, ਕਿਉਂਕਿ ਜਿਹੜੀ ਠੰਡ ਹੈ ਉਹ ਜ਼ਿਆਦਾ ਪਈ ਆ ਤੇ ਇਸ ਕਰਕੇ ਕਣਕ ਥੋੜ੍ਹੀ ਲੇਟ ਆ ਤੇ ਅਜੇ ਤੱਕ ਵੈਸੇ ਗੌਰਮੈਂਟ ਦਾ ਬਾਰਦਾਨਾ ਵੀ ਨਹੀਂ ਆਇਆ ਤੇ ਮੰਡੀਆਂ ਅਲਾਟ ਹੋਈਆਂ ਸਾਰੀਆਂ ਏਜੰਸੀਆਂ ਨੂੰ ਤੇ ਸਫਾਈ ਦਾ ਪ੍ਰਬੰਧ ਪੂਰਾ ਆ। ਤੇ ਬਾਕੀ ਤਾਂ ਪਹਿਲੇ ਦਿਨ ਤੋਂ ਹੀ ਮਾਰਕੀਟ ਕਮੇਟੀ ਵਾਲੇ ਬੈਠੇ ਆ ਕੇ ਪਾਣੀ ਵਾਲੇ, ਤੇ ਅਜੇ ਏਜੰਸੀਆਂ ਦਾ ਬਾਰਦਾਨਾ ਨਹੀਂ ਆਇਆ ਕਿਸੇ ਦਾ ਵੀ ਏਜੰਸੀ ਦਾ, ਤੇ ਕਿਉਂਕਿ ਸੀਜ਼ਨ ਵੀ ਲੇਟ ਆ, ਇਸ ਕਰਕੇ ਅਸੀਂ ਜੇ ਸੀਜ਼ਨ 'ਤੇ ਧੁੱਪ ਲੱਗਦੀ ਆ ਤਾਂ ਫਿਰ ਤਾਂ ਛੇਤੀ ਆ ਜਾਏਗੀ, ਜੇ ਸੀਜ਼ਨ ਥੋੜ੍ਹਾ ਖਰਾਬ ਹੋਇਆ ਤਾਂ ਲੇਟ ਆਏਗੀ। ਤੇ ਅਸੀਂ ਇੱਕ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਔਰ ਆਉਣ ਵਾਲੇ ਕਣਕ ਦੇ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਜਪਜੀ ਸਾਹਿਬ ਦੇ ਪਾਠ ਕਰਾਏ ਸੀ, ਸੁਖਮਨੀ ਸਾਹਿਬ ਦੇ ਪਾਠ ਕਰਾਏ ਸੀ। ਉਹਦੇ ਸੰਬੰਧ ਵਿੱਚ ਅਸੀਂ ਚਾਹ ਦਾ ਲੰਗਰ ਤੇ ਲੰਗਰ, ਗੁਰੂ ਕਾ ਲੰਗਰ ਸਾਰਿਆਂ ਨੂੰ ਆੜ੍ਹਤੀਆਂ ਨੂੰ ਛਕਾਇਆ ਤੇ ਜ਼ਿਮੀਂਦਾਰਾਂ ਨੂੰ ਛਕਾਇਆ ਤੇ ਲੇਬਰ ਨੂੰ ਵੀ ਛਕਾਇਆ, ਤਾਂ ਜੋ ਸਾਡਾ ਸੀਜ਼ਨ ਆ ਉਹ ਸੁੱਖ ਸਫੇਲੀ ਸਿਰੇ ਚੜ੍ਹੇ।
ਕਿਸਾਨਾਂ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਹੈ ਜੀ ਮੰਡੀ 'ਚ?
ਹਾਂਜੀ,
ਕਿਸਾਨਾਂ ਲਈ ਪ੍ਰਬੰਧ ਕਿਸ ਤਰ੍ਹਾਂ ਦੇ ਨੇ?
ਕਿਸਾਨਾਂ ਵਾਸਤੇ ਜੋ ਮਾਰਕੀਟ ਕਮੇਟੀ ਵੱਲੋਂ ਪ੍ਰਬੰਧ ਹੁੰਦਾ ਪਾਣੀ ਦਾ, ਉਹ ਪ੍ਰਬੰਧ ਪੂਰਾ ਹੈ ਫਿਲਹਾਲ। ਸ਼ੁਰੂ ਤੋਂ ਹੀ ਉਹਨਾਂ ਨੇ ਆਪਣਾ ਕੰਮ ਕੀਤਾ ਹੋਇਆ ਤਾਂ ਸਫਾਈ ਦਾ ਪ੍ਰਬੰਧ ਵੀ ਪੂਰਾ।
ਤਰਪਾਲਾਂ ਦਾ ਹੋਰ ਬਾਰਦਾਨਾ ਵਗੈਰਾ?
ਬਾਰਦਾਨਾ ਬਿਲਕੁਲ ਅਜੇ ਆਇਆ ਨਹੀਂ ਹੈਗਾ ਕਿਸੇ ਵੀ ਏਜੰਸੀ ਦਾ।
ਕੋਈ ਖਰੀਦ ਹੋਈ ਸ਼ੁਰੂ?
ਖਰੀਦ ਕੋਈ ਸ਼ੁਰੂ ਨਹੀਂ ਅਜੇ ਤੱਕ ਹੋਈ, ਕਿਉਂਕਿ ਅਜੇ ਤੱਕ ਮਾਲ ਹੀ ਗਿੱਲੇ ਆ ਤੇ ਅਜੇ ਕਿਸੇ ਜ਼ਿਮੀਂਦਾਰ ਨੇ ਵੱਢਿਆ ਵੀ ਹੈ ਨਹੀਂ। ਜੇ ਕੋਈ ਮਾਲ ਬਾਹਰਾ ਹੈ ਵੀ ਆ ਤੇ ਉਹ ਗਿੱਲਾ ਹੋਇਆ ਹੈ।
ਹਾਂਜੀ, ਸਰਕਾਰ ਵੱਲੋਂ ਕਿੰਨਾ ਕੀ ਰੇਟ ਅਨਾਉਂਸ ਕੀਤਾ ਗਿਆ?
2275 ਰੁਪਈਏ ਕਣਕ ਦਾ ਰੇਟ ਅਨਾਉਂਸ ਕੀਤਾ ਗਿਆ।
ਨਮੀ ਕਿੰਨੀ ਅਨਾਉਂਸ ਕੀਤੀ ਹੈ? ਨਮੀ ਕਿੰਨੀ ਹੋਣੀ ਚਾਹੀਦੀ ਹੈ?
ਨਮੀ ਉਹ 10 ਤੋਂ 11% ਤੱਕ ਹੁੰਦੀ ਆ। ਵੈਸੇ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਜਿਹੜਾ ਠੰਡ ਦਾ ਮੌਸਮ ਹੈ ਕਿ ਲੇਟ ਤੱਕ ਰਿਹਾ, ਉਹਦੇ ਕਰਕੇ ਨਮੀ ਦੀ ਛੋਟ ਦੇਣੀ ਚਾਹੀਦੀ ਹੈ ਗੌਰਮੈਂਟ ਨੂੰ। 13 12 13 13 ਤੱਕ ਛੋਟ ਦੇਣੀ ਚਾਹੀਦੀ ਹੈ, ਕਿਉਂਕਿ ਮਾਲ ਸੁੱਕ ਨਹੀਂ ਰਿਹਾ, ਇਸ ਕਰਕੇ ਛੋਟ ਦੇਣੀ ਚਾਹੀਦੀ ਹੈ ਕਿ ਧੁੱਪਾਂ ਨਹੀਂ ਪਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਣਕ ਦੇ ਸੀਜ਼ਨ ਦੀ ਆਮਦ ਤੋਂ ਪਹਿਲਾਂ ਉਸ ਵਾਹਿਗੁਰੂ ਦਾ ਸ਼ੁਕਰਾਨੇ ਲਈ ਸੁਖਮਨੀ ਸਾਹਿਬ ਦਾ ਪਾਠ ਕਰਵਾਏ ਆ। ਕਿਸਾਨਾਂ ਨੂੰ ਅਪੀਲ ਕਰਦੇ ਆ ਵੀ ਕਣਕ ਸੁੱਕੀ ਲੈ ਕੇ ਆਉਣ, ਜੋ ਕਿ ਸਰਕਾਰ ਦੇ ਮਾਪਦੰਡਾਂ ਮੁਤਾਬਕ ਹੋਵੇ।
ਅੱਜ ਆੜ੍ਹਤੀ ਐਸੋਸੀਏਸ਼ਨ ਬੰਗਾ ਵੱਲੋਂ ਇਹ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਅੱਜ ਕਰਾਇਆ ਗਿਆ, ਜਿੱਥੇ ਇਹਨਾਂ ਨੇ ਬੀਤੇ ਹੋਏ ਕਾਰਜਾਂ ਦਾ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ, ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਅਰਦਾਸ ਵੀ ਕੀਤੀ ਗਈ ਆ ਵੀ ਆਉਣ ਵਾਲਾ ਜਿਹੜਾ ਸੀਜ਼ਨ ਆ ਕਣਕ ਦਾ, ਉਹਦੇ ਤੇ ਪ੍ਰਮਾਤਮਾ ਪੂਰੀ ਸੁੱਤ ਬਖਸ਼ੇ ਤੇ ਇਹ ਜਿਹੜਾ ਸੀਜ਼ਨ ਆ ਸੁੱਖ ਸਵੀਲੀ ਲੱਗੇ, ਬੇਮੌਸਮੀ ਬਰਸਾਤ ਕੋਈ ਹੋਰ ਕੁਦਰਤੀ ਆਫਤ ਜਿਹੜੀ ਆ ਉਹਦੇ ਤੋਂ ਪਰਮਾਤਮਾ ਬਚਾਅ ਕਰੇ। ਤੇ ਇਹਨਾਂ ਦੇ ਸੱਦੇ ਦੇ ਉੱਤੇ ਸਮੁੱਚੇ ਇਲਾਕਾ ਨਿਵਾਸੀ ਇੱਥੇ ਪਹੁੰਚੇ ਸੀਗੇ। ਇਲਾਕਾ ਨਿਵਾਸੀਆਂ ਨੇ ਵੀ ਇਸ ਅਰਦਾਸ ਦੇ ਵਿੱਚ ਸ਼ਾਮਲ ਹੋਏ ਆ। ਤੇ ਸਭ ਤੋਂ ਵੱਡੀ ਜਿਹੜੀ ਇਹ ਮਤਲਬ ਅਹਿਮ ਤੇ ਵਿਸ਼ੇਸ਼ ਗੱਲ ਹੈ ਕਿ ਜਿੱਥੇ ਸੀਜ਼ਨ ਦੀ ਸ਼ੁਰੂਆਤ ਆ, ਉੱਥੇ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਜਿੱਥੇ ਖਾਲਸਾ ਪੰਥ ਦੀ ਜਿਹੜੀ ਨੀਂਹ ਰੱਖੀ ਗਈ ਸੀ ਦਸਵੇਂ ਪਾਤਸ਼ਾਹ ਵੱਲੋਂ, ਉਸ ਨੂੰ ਦੇ ਨੂੰ ਵੀ ਸਮਰਪਿਤ ਦੇ ਅੱਜ ਦਾ ਸੁਖਮਨੀ ਸਾਹਿਬ ਜਿਹੜਾ ਆਰੰਭ ਹੋਇਆ। ਬਹੁਤ ਵਧੀਆ ਪ੍ਰਬੰਧ ਸੀ, ਰਾਗੀ ਸਿੰਘਾਂ ਨੇ ਬਹੁਤ ਹੀ ਰਸ ਭੰਨਾ ਕੀਰਤਨ ਕੀਤਾ, ਬੜਾ ਆਨੰਦ ਆਇਆ ਤੇ ਖਾਣ ਪੀਣ ਦੇ ਵੀ ਵਿਆਪਕ ਪ੍ਰਬੰਧ ਸੀ। ਸਮੁੱਚੇ ਇਲਾਕਾ ਨਿਵਾਸੀਆਂ ਨੇ ਬਹੁਤ ਨਾਮਵਰ ਸ਼ਖਸੀਅਤਾਂ ਇੱਥੇ ਪਹੁੰਚੀਆਂ ਤੇ ਇਸ ਪ੍ਰੋਗਰਾਮ ਦੀ ਮਾਨ ਸਨਮਾਨ 'ਚ ਵਾਧਾ ਕੀਤਾ। ਧੰਨਵਾਦ ਜੀ।